ਇੱਥੇ ਲੱਗੂਗਾ ਜੀ ਆਪਣੇ, ਇੱਥੇ ਲਵਾਵਾਂਗੇ ਆਪਾਂ ਏਸੀ ਤੇ ਉਹ ਡਰਿੱਲ ਨਾਲ ਕਰਕੇ, ਕਿਉਂਕਿ ਗਰਮੀ ਵਾਲੀ ਹੋ ਗਈ ਜੀ, ਨੀਂਦ ਨਹੀਂ ਆਉਂਦੀ ਹੈਗੀ ਰਾਤ ਨੂੰ, ਤੇ ਉਹਦੇ ਕਰਕੇ ਫਿਰ ਆਪਾਂ ਪਟਾ ਕੇ ਉੱਧਰ ਲਵਾ ਲਾਂਗੇ। ਹਜੇ ਉੱਧਰ ਕੰਮ ਦਾ ਮਹੀਨਾ ਕੁ ਰਹਿੰਦਾ ਗਾ, ਹਜੇ ਨਾ ਉੱਧਰ ਮਹੀਨਾ ਕੁ ਲੱਗ ਜੂਗਾ ਕੰਮ ਨੂੰ, ਮਹੀਨੇ ਤੋਂ ਵੀ ਉੱਤੇ ਭਾਵੇਂ ਲੱਗ ਜੇ, ਦੋ ਮਹੀਨੇ ਲੱਗ ਜਾਣਗੇ, ਫਿਰ ਔਖਾ ਹੈਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ। ਦਿਨੇ ਤਾਂ ਹੋ ਜਾਂਦਾ, ਦਿਨ ਤਾਂ ਲੰਘ ਜਾਂਦਾ, ਪਰ ਰਾਤ ਔਖਾ ਹੋ ਜਾਂਦਾ ਲੰਘਾਉਣੀ, ਅੰਦਰ ਹੁਮਸ ਬਣ ਜਾਂਦੀ ਹੈਗੀ ਤੇ ਬਾਹਲੀ ਗੰਦੀ ਵਾਲੀ ਗਰਮੀ ਹੋ ਜਾਂਦੀ ਆ। ਤੇ ਇਸ ਕਰਕੇ ਚਲੋ ਫਿਰ ਵੀ ਦੋ ਮਹੀਨਿਆਂ ਤੱਕ ਵੀ ਲਵਾਉਣਾ ਹੀ ਆਪਾਂ ਉੱਧਰ ਹੈ ਨਾ, ਤੇ ਤਾਂ ਕਰਕੇ ਆਪਾਂ ਹੁਣ ਇੱਧਰ ਲਵਾ ਲੈਂਦੇ ਹਾਂ, ਫਿਰ ਇੱਧਰੋਂ ਆਰਜੀ ਜਿਹਾ ਲਵਾ ਲੈਂਦੇ ਹਾਂ, ਫਿਰ ਪਟਾ ਕੇ ਆਪਾਂ ਉੱਧਰ ਲਵਾ ਲਾਂਗੇ। ਤੇ ਹੁਣ ਵੀ ਨਾ ਐ ਪੱਖੇ ਬੰਦ ਕਰਤੇ, ਇੱਥੇ ਐ ਗੁੰਮ ਬਣਿਆ ਪਿਆ ਜੰਮੀ। ਇੱਕ ਮੌਸਮ ਇਹੋ ਜਿਹਾ ਹੋ ਰਿਹਾ, ਕਦੇ ਗਰਮੀ ਕਿਵੇਂ ਹੋ ਜਾਂਦੀ ਹੈ, ਕਦੇ ਕਿਵੇਂ ਹੋ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ। ਹੁਣ ਬੱਦਲ ਹੋਏ ਪਏ ਨੇ, ਵਿੱਚ ਹੀ ਹਵਾ ਹੁਵਾ ਜਿਹੀ ਚੱਲੀ ਜਾਂਦੀ ਆ। ਤੇ
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਿਨ ਐਤਵਾਰ, ਛੁੱਟੀ ਅੱਜ ਉੱਪਰ ਨੂੰ ਹੁਣ ਸੁੱਤਾ ਪਿਆ ਮੈਂ।
ਬਸ
ਮੈਂ ਨਹਾਉਣ ਦੀਆਂ ਤਿਆਰੀਆਂ ਕਰਦਾ, ਸੱਤ ਵੱਜ ਕੇ ਛੇ ਮਿੰਟ ਹੋ ਗਏ। ਕਣਕ ਵਾਲਾ ਕਹਿੰਦਾ ਗਿਆਰਾਂ ਵਜੇ ਤੁਹਾਨੂੰ ਫੋਨ ਕਰਕੇ ਦੱਸ ਦਾਂ।
ਹੂੰ
ਦੇਖੋ ਗਿਆਰਾਂ ਵਜੇ ਹੁਣ ਮਸ਼ੀਨ ਦੱਸੂਗਾ ਕਦੋਂ ਆਊਗਾ।
ਹੂੰ ਅੱਗੇ
ਫਿਰ ਦੇਖਦੇ ਹਾਂ, ਨਹਾਉਂਦੇ ਹਾਂ, ਹੁਣ ਕੰਮ ਧੰਦਾ ਕਰਦੇ ਹਾਂ ਜਾ ਕੇ।
ਬਸ। ਉਹ ਮੇਰੇ ਬਾਲ ਕਿਵੇਂ ਗਿੰਡੇ ਪਏ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel Sran family ਤੇ। ਵਲੌਗ ਦੀ ਸ਼ੁਰੂਆਤ ਤਾਂ ਕਰਤੀ ਸੀ ਇਹਨਾਂ ਨੇ, ਪਰ ਆਪਣੀ ਫੈਮਿਲੀ ਨੂੰ ਨਹੀਂ ਉਹ ਕਿਹਾ ਹੈਗਾ, ਸਤਿ ਸ਼੍ਰੀ ਅਕਾਲ ਕੀਤੀ ਹੈ। ਹੈਲੋ, ਫੈਮਿਲੀ ਨੂੰ ਸਤਿ ਸ਼੍ਰੀ ਅਕਾਲ ਨਹੀਂ ਕੀਤੀ ਤੁਸੀਂ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਵਧੀਆ ਹੋਵੋਗੇ ਆਪਦੇ ਘਰ। ਆਪਣੇ ਦੇਖ ਲਓ ਬੈੱਡ ਤੇ ਕੱਪੜਿਆਂ ਦਾ ਖਲਾਰਾ ਪਿਆ ਪਿਆ, ਉਧਰ ਪੇਟੀ ਤੇ ਪਿਆ ਪਿਆ। ਇਹ ਖਲਾਰਾ ਤਾਂ ਪਿਆ ਗਿਆ ਇੱਥੇ, ਆਪਾਂ ਕੱਲ ਤੁਹਾਨੂੰ ਦੱਸਿਆ ਸੀ ਮੈਂ ਵੀ, ਪਹਿਲਾਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਏਸੀ ਜਿਹਾ ਲਵਾਉਂਦੇ ਸੀ, ਅੱਧ ਵਿਚਾਲਾ ਜਿਹਾ ਹੋ ਗਿਆ, ਉਹਦੇ ਨਾ ਕਰਿਆ, ਉਹ ਸੁੱਚ ਜੀ ਟੰਗ ਕੇ ਵਗ ਗਿਆ, ਉਹ ਸੁੱਚ ਜੀ ਟੰਗ ਕੇ ਵਗ ਗਿਆ ਕੱਲਾ ਏਸੀ।
ਸਪਲਾਈ ਲਈ ਆ, ਮੇਨ ਸਪਲਾਈ ਲਈ ਆ।
ਅਸੀਂ ਰਾਤ ਪੈ ਗਏ ਬਾਹਰ ਜੀ, ਤੁਹਾਨੂੰ ਦੱਸੀਏ ਹੱਡ ਬੀਤੀ ਜਿਹੜੀ ਸਾਡੇ ਨਾਲ ਬੀਤੀ। ਬਾਹਰ ਮੌਸਮ ਦਾ ਪੂਰਾ ਕੂਲ ਸੀਗਾ ਹਨਾ, ਇੱਕ ਪਰਸੈਂਟ ਸੀਗਾ, ਕੋਈ ਗਰਮੀ ਨਹੀਂ ਸੀਗੀ, ਮਤਲਬ ਹਵਾ ਚੱਲੀ ਜਾਂਦੀ ਸੀ। ਪਰ ਜਿਹੜਾ ਮੱਛਰ ਨੇ ਤੋੜ ਕੇ ਖਾਧਾ ਨਾ, ਉਹ ਹੋ ਹੋ ਹਨਾ ਹੈ ਮੱਛਰ,
ਬੁਰਾ ਹਾਲ ਕਰਤਾ ਮੱਛਰ ਨੇ।
ਮੱਛਰ ਨੇ ਕੀ ਕਰਿਆ
ਢੂਈ ਖਾ ਗਿਆ, ਐ ਪੱਥਰ ਦਰਾਇਆ ਕਰਾਂ ਢੂਈ ਖਾ ਜਾ ਕਰੇ, ਲੈ ਬਾਂਹ ਐ ਕਰਾਇਆ ਕਰਾਂ ਬਾਂਹ ਖਾ ਜਾ ਕਰੇ।
ਜਿਹਦਾ ਢੂਈ ਵੱਲੀ ਜਦੋਂ ਢੂਈ ਵੱਲੋਂ ਕੰਬਲ ਲਿਆ, ਕੰਬਲੀ ਜੀ ਲਿਆ ਕਰੇ ਤਾਂ ਢੂਈ ਤੇ ਦੰਦੀਆਂ, ਜੇ ਲੱਤ ਬੰਨੀਓ ਲੈ ਜਾ ਕਰੇ ਤਾਂ ਲੱਤ ਤੇ ਦੰਦੀਆਂ, ਜੇ ਪੈਰ ਬੰਨੀਓ ਤਾਂ ਪੈਰ ਤੇ ਦੰਦੀਆਂ। ਸਾਰੀ ਰਾਤ ਬਸ ਬੇਚੈਨੀ ਜੀ ਹੋਈ ਰਹੀ ਤੇ ਮੱਛਰ ਨੇ ਉਹ ਕਰਤਾ। ਉਹ ਵਧੀਆ ਸੀ ਮੌਸਮ ਬਾਹਰ ਤੇ ਹਵਾ ਠੰਡੀ ਸੀ, ਪੂਰਾ ਵਧੀਆ ਸੀ, ਪਰ ਮੱਛਰ ਵਾਲਾ ਕੰਮ ਖਰਾਬ ਹੋ ਗਿਆ। ਤੇ ਬਾਕੀ ਜਿਹੜਾ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਵਾਲ ਸਾਰੇ ਕਿੰਨੇ ਪਏ ਨੇ, ਚਲੋ ਕੋਈ ਗੱਲ ਨਹੀਂ। ਤੇ ਹੁਣ ਆਪਾਂ ਕਰਦੇ ਹਾਂ ਕੰਮ ਧੰਦੇ ਸ਼ੁਰੂ। ਟਾਈਮ ਹੋ ਗਿਆ ਸੱਤ ਵੱਜ ਗਏ ਸਵੇਰ ਦੇ, ਮਾਰਨਿੰਗ ਦੇ। ਆਪਾਂ ਉੱਠੇ ਤਾਂ ਵਾਹਵਾ ਟਾਈਮ ਦੇ ਹੋਏ ਆ। ਰਾਤ ਨਾ ਬੇਚੈਨੀ ਜੀ ਕਰਕੇ ਸਰੀਰ ਜਿਹਾ ਵੀ ਐਕਟਿਵ ਜਿਹਾ ਨਹੀਂ ਹੈਗਾ ਅਜੇ, ਨੀਂਦ ਨਹੀਂ ਪ੍ਰੋਪਰ ਹੋਈ ਪੂਰੀ। ਚਲੋ ਕੋਈ ਨਹੀਂ, ਆਪਾਂ ਦਿਨੇ ਪੈ ਜਾਂਗੇ ਮਾੜਾ ਮੋਟਾ ਪੈਣਾ ਹੋਇਆ। ਹੁਣ ਆਪਾਂ ਕਰ ਲਈਏ ਕੰਮ, ਕਿਉਂਕਿ ਇਹ ਨਹੀਂ ਪਤਾ ਅੱਜ ਆਪਣੇ ਫੇਰ ਜਿਹੜੀ ਮਸ਼ੀਨ ਲੱਗ ਜਾਵੇ, ਤੇ ਇਹ ਨਹੀਂ ਪਤਾ ਆਪਣੇ ਅੱਜ ਮਸ਼ੀਨ ਲੱਗੇ, ਹਜੇ ਕਲੀਅਰ ਨਹੀਂ ਹੈਗੀ, ਪਰ ਪਤਾ ਲੱਗ ਜੂਗਾ। ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਨਵਾਂ ਕੰਮ ਸ਼ੁਰੂ ਕੀਤਾ ਮੋਬਾਈਲਾਂ ਦਾ, ਦੁਕਾਨ ਖੋਲੀ ਹੈਗੀ ਤੇ ਆਪਣੇ ਆਪਣੀ ਸ਼ਾਪ ਤੇ ਹਰੇਕ ਤਰ੍ਹਾਂ ਦਾ ਫੋਨ, ਹਰੇਕ ਤਰ੍ਹਾਂ ਦਾ ਅਸੈਸਰੀ ਮਿਲਦੀ ਹੈਗੀ। ਤੇ ਜਿਹੜਾ ਵੀ ਭੈਣ ਭਰਾ ਮੈਨੂੰ ਨੇੜਿਓਂ ਦੇਖਦਾ ਕੋਈ, ਬੋਹਾ ਏਰੀਏ ਦੇ ਨੇੜੇ ਤੇੜੇ ਦੇਖਦੇ ਨੇ, ਹਨਾ ਹੈ। ਚਲੋ ਤੁਸੀਂ ਆਪਦੇ ਦੁਕਾਨ ਦਾ ਉਹ ਕਰ ਦਿਓ।
ਆਪਾਂ ਨਵੀਂ ਮੋਬਾਈਲਾਂ ਦੀ ਸ਼ਾਪ ਖੋਲੀ, ਆਪਣੀ ਸ਼ਾਪ ਦਾ ਨਾਮ ਫਰੈਂਡ ਟੈਲੀਕਾਮ ਹੈ।
ਉੱਚੀ ਘੱਟ ਆਊਗੀ, ਉੱਚੀ ਕਰੋ।
ਆਪਾਂ ਨਵੀਂ ਸ਼ਾਪ ਖੋਲੀ ਹੈ, ਆਪਣੀ ਸ਼ਾਪ ਦਾ ਨਾਮ ਹੈਗਾ ਫਰੈਂਡ ਟੈਲੀਕਾਮ ਤੇ ਇਹ ਬੋਹਾ ਕੋਆਪਰੇਟ ਬੈਂਕ ਦੇ ਕੋਲ ਹੈ। ਕੋਈ ਵੀ ਵੀਰ ਭਾਈ ਆਊਗਾ, ਆਪਣੀ ਵੀਡੀਓ ਦੇਖ ਕੇ ਵੀ ਆਊਗਾ ਤਾਂ ਵੀ ਉਹਨੂੰ ਡਿਸਕਾਊਂਟ ਲਾਵਾਂਗੇ ਪੂਰਾ।
ਬੋਹਾ ਦੇ ਨੇੜੇ,
ਤੇ ਨਵੇਂ ਨਵੇਂ ਪੁਰਾ ਨਵੇਂ ਪੁਰਾਣੇ ਫੋਨ ਸਾਰੇ ਮਿਲਦੇ ਨੇ ਆਪਣੇ ਕੋਲ, ਨਵੇਂ ਹਰ ਇੱਕ ਤਰ੍ਹਾਂ ਦਾ ਫੋਨ ਮਿਲਦਾ, ਪੁਰਾਣਾ ਵੀ ਮਿਲਦਾ। ਤੇ ਬਹੁਤ ਘੱਟ ਮਾਰਜਨ ਰੱਖ ਕੇ ਫੇਰ ਦਿੰਦੇ ਹਾਂ ਅਸੀਂ ਫੋਨ, ਘੱਟ ਤੋਂ ਘੱਟ ਲੈਸ ਫੁੱਲ ਕਰਕੇ ਦਿੰਦੇ ਹਾਂ।
ਮਤਲਬ ਕਿ ਹੋਰ ਦੁਕਾਨਾਂ ਦੇ ਨਾਲੋਂ ਬੋਹਾ ਦੇ ਵਿੱਚ ਵੀ ਜਿੰਨੀਆਂ ਵੀ ਦੁਕਾਨਾਂ ਨੇ ਉਹਦੇ ਨਾਲੋਂ ਜਿਹੜੇ ਆਪਣੇ ਰੇਟ ਹੋਣਗੇ ਉਹ ਜਾਇਜ਼ ਹੋਣਗੇ, ਘੱਟ ਹੋਣਗੇ। ਤੇ ਆਪਾਂ ਜਿਹੜਾ ਆਫਰ ਵੀ ਲਾਇਆ ਹੋਇਆ ਹੈਗਾ, ਜਿਵੇਂ ਅਸੈਸਰੀ ਨਾਲ ਆਪਾਂ ਫ੍ਰੀ ਦਿੰਨੇ ਆਂਗੇ, ਜਿਵੇਂ ਏਅਰਪੋਰਟ ਹੋ ਗਏ, ਹੈੱਡਫੋਨ ਹੋ ਗਏ, ਹਨਾ ਜੀ।
ਹਾਂਜੀ,
ਤੇ ਉਹ ਆਪਾਂ ਫੋਨ ਜੇ ਕੋਈ ਲੈਂਦਾ ਵੀਰ ਭਾਈ ਹੈ ਨਾ, ਉਹ ਤੋਂ ਆਪਾਂ ਉਹਦੇ ਨਾਲ ਗਿਫਟ ਦਿੰਦੇ ਆ, ਐਜ ਏ ਗਿਫਟ ਤੌਰ ਤੇ ਗਾਰਡ ਕਵਰ ਸਾਰੀ ਸਾਰੀ ਚੀਜ਼ ਮਿਲੂਗੀ।
ਗਾਰਡ ਕਵਰ ਤਿੰਨ ਚੀਜ਼ਾਂ ਦਿੰਦੇ ਹਾਂ
ਤੇ ਜਿਹੜਾ ਵੀ ਆਪਾਂ ਨੂੰ ਬੋਹਾ ਏਰੀਏ ਦੇ ਨੇੜੇ ਤੇੜੇ ਜਾਂਦੀ ਦੇਖਦੇ ਹੋਗੇ ਵੀਡੀਓ, ਤਾਂ ਪਲੀਜ਼ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਸਾਡੀ ਸ਼ਾਪ ਦੇ ਉੱਤੇ, ਬੋਹਾ ਕੋਆਪਰੇਟ ਬੈਂਕ ਦੇ ਸਾਹਮਣੇ ਫਰੈਂਡਸ ਟੈਲੀਕਾਮ, ਠੀਕ ਆ ਜੀ।
ਕੋਲੇ।
ਤੇ ਬਾਕੀ ਆਪਣੀ ਆਪਣਾ ਇੰਸਟਾ ਇੰਸਟਾਗ੍ਰਾਮ ਤੇ ਪੇਜ ਵੀ ਬਣਿਆ ਹੋਇਆ।
ਹਾਂ ਸੋਨੂੰ, ਹੋਰ ਆਪਣੀ ਸ਼ਾਪ ਤੇ ਪਹੁੰਚੋ ਹਮ ਹਮ ਆ ਕੇ।
ਤੁਸੀਂ ਇੰਸਟਾਗ੍ਰਾਮ ਤੇ ਪੇਜ ਬਣਾਇਆ ਜਿਹੜਾ ਆਪਣਾ, ਇੰਸਟਾਗ੍ਰਾਮ ਤੇ ਨਿਊ ਪੇਜ ਬਣਾਇਆ ਆਪਣੇ ਫੋਨਾਂ ਦੇ ਰਿਲੇਟਡ ਹੀ, ਜਿਹੜੀਆਂ ਆਪਾਂ ਵੀਡੀਓ ਅਪਲੋਡ ਕਰਦੇ ਆ, ਕੋਈ ਆਪਣਾ ਆਫਰ ਹੁੰਦਾ, ਕੋਈ ਕੁਝ ਵੀ ਹੁੰਦਾ, ਆਪਾਂ ਉਹਦੇ ਤੇ ਅਪਲੋਡ ਕਰ ਦਿਆਂਗੇ।
ਪ੍ਰਦੀਪ ਅਠਾਈ ਜ਼ੀਰੋ ਇੱਕ
ਹਾਂ, ਪ੍ਰਦੀਪ ਅਠਾਈ ਜ਼ੀਰੋ ਇੱਕ ਆਪਣਾ ਪੇਜ ਆ, ਪ੍ਰਦੀਪ ਸਿੰਘ ਅਠਾਈ ਜ਼ੀਰੋ ਇੱਕ,
ਸਿੰਘ, ਪ੍ਰਦੀਪ ਅਠਾਈ ਜ਼ੀਰੋ ਇੱਕ ਸਿੰਘ।
ਪ੍ਰਦੀਪ ਅਠਾਈ ਜ਼ੀਰੋ ਇੱਕ ਸਿੰਘ, ਇਹ ਆਪਣੀ ਇੰਸਟਾਗ੍ਰਾਮ ਆਈਡੀ ਆ ਤੇ ਇਹਨੂੰ ਸਰਚ ਕਰਕੇ ਜ਼ਰੂਰ ਫੋਲੋ ਕਰ ਲਿਓ। ਤੇ ਜੋ ਵੀ ਨਵੇਂ ਆਪਣੇ ਆਪਣੇ ਫੋਨਾਂ ਦੇ ਪ੍ਰਤੀ ਕੋਈ ਆਫਰ ਹੁੰਦਾ, ਕੋਈ ਅਪਡੇਟ ਹੁੰਦੀ ਆ, ਉਹ ਆਪਾਂ ਇਹਦੇ ਉੱਤੇ ਵੀਡੀਓ ਪਾਉਂਦੇ ਹੁੰਦੇ ਆ। ਠੀਕ ਆ ਜੀ, ਤੇ
ਰਿਪੇਅਰ ਵੀ ਕਰਦੇ ਹਾਂ ਅਸੀਂ, ਜਿੰਨੇ ਵੀ ਫੋਨ ਨੇ, ਜਿਹੜਾ ਵੀ ਕੋਈ ਫੋਨ ਆ ਰਿਪੇਅਰ ਵੀ ਕਰਦੇ ਹਾਂ ਉੱਥੇ। ਘੱਟ ਮਾਰਜਨ ਰੱਖਿਆ, ਬਹੁਤ ਘੱਟ ਰੇਟਾਂ ਤੇ ਆ। ਤੇ ਹਾਂ, ਮੇਰਾ
ਕਰ ਸਕਦੇ ਹੋ ਤੁਸੀਂ ਇਹਨਾਂ ਨਾਲ। ਮੋਬਾਈਲ ਨੰਬਰ, ਇਹਨਾਂ ਦਾ ਫੋਨ ਨੰਬਰ ਹੈਗਾ ਨੜਿਨਵੇਂ ਇੱਕ ਤਰਵੰਜਾ ਨੜਿਨਵੇਂ ਇੱਕ ਤਰਵੰਜਾ ਬਾਈ ਸੱਤ ਸੌ ਸੱਤਰ, ਨੜਿਨਵੇਂ ਇੱਕ ਤਰਵੰਜਾ ਬਾਈ ਸੱਤ ਸੌ ਸੱਤਰ ਇਹਨਾਂ ਦਾ ਫੋਨ ਨੰਬਰ ਆ। ਤੁਸੀਂ ਕੰਟੈਕਟ ਕਰਕੇ ਵੀ ਕੋਈ ਵੀ ਪੁੱਛਣਾ, ਕੁਛ ਵੀ, ਕੋਈ ਫੋਨ ਬਾਰੇ ਕੁਛ ਵੀ ਪੁੱਛਣਾ, ਤੁਸੀਂ ਉਹ ਫੋਨ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ।
ਪਾਰਸਲ ਵੀ ਭੇਜਦਾ ਘਰੇ ਜੇ ਕੋਈ ਮੰਗਵਾਉਂਦਾ ਹੋਵੇ, ਕੋਈ ਗੱਲ ਨਹੀਂ।
ਹਾਂ, ਅਗਰ ਕਿਸੇ ਨੇ ਆਨਲਾਈਨ ਕੁਛ ਵੀ ਮੰਗਵਾਉਣਾ ਤੇ ਉਹ ਡਿਲੀਵਰੀ ਵੀ ਕਰ ਦੇਣਗੇ।
ਹੁਣ
ਠੀਕ ਹੈ ਜੀ।
ਡਿਲੀਵਰੀ ਫ੍ਰੀ ਹੈ
ਡਿਲੀਵਰੀ ਚਾਰਜਰ ਹੋਣਗੇ ਜਿਹੜੇ ਫ੍ਰੀ ਹੋਣਗੇ। ਤੇ ਆਪਰੀ ਦੇ ਵਾਂਗੂ ਕਹਿੰਦੇ ਲਾਲਾ ਜੀ ਫਿਰ ਕਹਿੰਦੇ ਲਾਲਾ ਜੀ ਫਿਰ ਸਵੇਰੇ ਬੈਗ ਚੱਕ ਕੇ ਵਗ ਜਾਂਦੇ ਨੇ।
ਪੰਜਾਬ 'ਚ, ਪੰਜਾਬ ਪੰਜਾਬ
ਮੈਂ ਹੋਰ ਕਹਿੰਦੇ ਪਰੌਂਠੇ ਕਿਹੜੇ ਖਾ ਕੇ ਜਾਂਦੇ ਨੇ?
ਉਹ ਪਿਆ ਵਾ ਹੈਗਾ।
ਮੈਂ ਕਿਹਾ ਅੱਜ ਤਾਂ ਕਾਲੀ ਨੂਨ ਮਿਰਚ ਵਾਲੇ ਖਾ ਕੇ ਗਏ ਸੀ।
ਪਰੌਂਠੇ ਵੀ ਖਾ ਕੇ ਜਾਣੇ ਪੈਣਗੇ, ਇੱਕ ਅੱਧਾ ਤਾਂ ਖਵਾ ਫਿਰ। ਆ ਪਿਆ ਬੈਗ ਆਪਣਾ, ਇਹ ਦੂਜਾ ਸਮਾਉਣਾ, ਇਹ ਤਲੀਆਂ ਮਾੜੀਆਂ ਥੋੜ੍ਹੀਆਂ
ਇਹ ਹਜੇ ਆਪਣੇ ਕੋਲੇ ਆਰਜੀ ਹੈਗਾ, ਮਤਲਬ ਕਿ ਜਿਹੜਾ ਇਹ ਚ ਆਪਣਾ ਮੋਬਾਈਲ ਵਗੈਰਾ ਹੁੰਦੇ ਨੇ ਇਹ।
ਘਰੇ ਲੈ ਕੇ ਆਉਣੇ।
ਆਹ ਦੇਖੋ,
ਪਹੁੰਚੋ
ਇਹ ਕਿਹੜਾ ਵੀਵੋ ਵਾਈ ਥਰਟੀ ਹੁੰਦਾ, ਉਨਤਾਲੀ ਫਾਈਵ ਜੀ ਹੈ ਜੀ।
ਬਾਈ ਬਾਈ ਉਨਤਾਲੀ।
ਇਹ ਵੀ
ਹੁਣ ਸਾਰੀ ਫਾਈਵ ਜੀ ਨੇ।
ਨਵੇਂ ਸੈੱਟ ਨੇਗੇ ਬਿਲਕੁਲ। ਹਰੇਕ ਹਰੇਕ ਫੋਨ ਮਿਲ ਜੂਗਾ ਤੁਹਾਨੂੰ, ਕੋਈ ਵੀ ਚਾਹੀਦਾ।
ਓਪੋ
ਹੋਰ ਦੁਕਾਨਾਂ ਦੇ ਨਾਲੋਂ ਘੱਟ ਰੇਟ ਤੇ ਮਿਲਣਗੇ। ਨਾਲੇ
ਓਪੋ ਵੀ ਹੈ,
ਓਪੋ ਵੀ ਆ, ਜਿਹਨੂੰ ਕੋਈ ਜਿਹੜਾ ਜਿਸ ਨੂੰ ਓਪੋ ਵਧੀਆ ਲੱਗਦਾ, ਓਪੋ ਵੀ ਨੇ।
ਹੋਰ ਵੀ ਨੇ ਆਈਫੋਨ ਘਰੇ ਉੱਥੇ ਪਿਆ ਦਿਖਾਵਾਂਗੇ।
ਸਾਰੇ ਤਰ੍ਹਾਂ ਦੇ ਨੇਗੇ ਫੋਨ ਆਪਣੇ ਕੋਲੇ,
ਵੀ ਜ਼ਿਆਦਾਤਰ ਓਪੋ ਤੋਂ ਵੀਵੋ ਹੀ ਵੇਚਦੇ ਆ।
ਕਿਉਂਕਿ ਮਾਰਕੀਟਿੰਗ ਹੀ ਇਹਨਾਂ ਦੀ ਹੈ ਜ਼ਿਆਦਾਤਰ, ਓਪੋ ਤੇ ਵੀਵੋ। ਇੱਕ ਆਈਫੋਨ ਹੋ ਗਿਆ,
ਆਈਫੋਨ ਲੈ ਕੇ ਆਉਣੇ ਅੱਜ।
ਆਈਫੋਨ ਵੀ ਅੱਜ ਆ ਜਾਣਗੇ ਆਪਣੀ ਸ਼ਾਪ ਦੇ ਉੱਤੇ। ਬਾਕੀ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਤੁਹਾਨੂੰ ਮੈਂ ਦੇਤਾ ਜੀ, ਨੜਿਨਵੇਂ ਇੱਕ ਤਰਵੰਜਾ ਬਾਈ ਸੱਤ ਸੌ ਸੱਤਰ। ਕੋਈ ਦੂਰ ਨੇੜੇ ਦਾ ਭੈਣ ਭਰਾ ਜੇ ਕਿਸੇ ਨੇ ਕੁਝ ਪੁੱਛਣਾ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋਗੇ। ਤੇ ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਉਧਰ ਕੰਮ ਕਾਰ ਕਿਵੇਂ ਆ। ਉੱਤਮ ਸੁੱਤਾ ਪਿਆ ਹਜੇ ਬਾਹਰ ਆ ਪਿਆ
ਕੱਪੜੇ ਕੱਢੀ, ਕੱਪੜੇ ਕੱਢੀ, ਮੈਂ ਨਹਾ ਲਾਂ।
ਹੈ।
ਕਦੋਂ ਲਾਉਣਗੇ ਬਾਈ ਵੱਡੇ ਉਹ ਆ ਝਾੜ? ਆਲੂ ਕਿੰਨੇ ਦਾ ਝਾੜ ਲਾਇਆ? ਆਲੂ ਕਣਕ ਨੂੰ। ਚੱਲ ਇੱਧਰ ਸਾਈਡਾਂ ਵੱਢ ਲਈ, ਫਿਰ ਮਸ਼ੀਨ ਆਊਗੀ। ਕਿੰਨੀ ਕੁ ਉਹ ਆ, ਕਿੰਨੀਆਂ ਕੁ ਸਾਈਡਾਂ ਵੱਢਣੀਆਂ ਪੈਣਗੀਆਂ? ਮਸ਼ੀਨ ਆਊਗੀ ਫਿਰ ਬਾਗ ਜੀ ਮੰਡੀ ਤੋਂ।
ਉੱਤਮ ਹੈਗਾ ਜਿਹੜਾ ਸੁੱਤਾ ਪਿਆ ਗਾ ਖਲਾ ਕੇ। ਹਾਂ,
ਚਾਦਰ ਜੀ ਕਿੱਥੇ ਤੇ ਵਿਛਾ ਦੀ? ਤੂੰ ਤਾਂ ਨਹੀਂ ਜਾਂਦਾ ਕਰਦਾ ਹੁੰਦਾ
ਆ ਜਾਊਗਾ, ਤੂੰ ਕਹੀ ਜਾਂਦਾ ਚੱਕ ਲਓ।
ਇਹ
ਕਰਨਾ।
ਬਾਲੀਆਂ ਸਾਫ਼ ਕਰਨ ਵਾਲੀਆਂ ਨੇ।
ਕਿੱਧਰ ਪਾਉਣਾ ਹੈ?
ਇਹਨਾਂ ਦੇ ਉੱਤੇ ਹੀ ਪਾ ਦੋ। ਦੂਰਾ ਦੂਰਾ ਹੀ ਆ, ਦੂਰਾ ਹੀ ਪਾ ਦੋ।
ਦੂਰੀ ਦੂਰੇ ਨਾਲ ਪੈਰਾ ਪਾ ਦਾਂ ਮੈਂ।
ਇੱਕ ਹੋਰ ਪਈ ਆ ਉਹ ਥੱਲੇ, ਉਹ ਵੀ ਉੱਤੇ ਪਾਉਣ ਵਾਲੀ ਹੋਈ ਆ।
ਇੱਧਰ ਨਾ ਲੰਘ ਜਾ, ਦੇਖ ਕੇ ਕਰੇ। ਅੱਖਾਂ ਬੰਦ ਕਰ ਦੀ ਜਦੋਂ ਚਲਾਏਗਾ ਬਈ।
ਉੱਤਮ ਆਹ ਵੀਰੇ ਦਾ ਲੋਰ ਕਿਵੇਂ ਕਿੰਨਾ ਗਿੱਲਾ ਹੋ ਰਿਹਾ ਸੀ ਭਲਾ? ਅਸੀਂ ਬੁਢਲਾਡੇ ਜਾ ਕੇ ਆਏ ਸੀ।
ਮੈਂ ਆ ਹੁਣ ਦੁਕਾਨ ਤੋਂ ਆਇਆ, ਉਦੋਂ ਮੇਰਾ ਗਿੱਲਾ ਹੋ ਰਿਹਾ ਸੀ ਕੱਛਾ।
ਦੇਖਿਆ ਸੀ ਨਾ, ਬਾਹਰ ਵੀ ਬੜੀ ਗਰਮੀ ਸੀ ਉੱਥੇ।
ਕਿਵੇਂ ਕਰਦਾ? ਠੰਡਾ ਕਰਦਾ ਕਿ ਨਹੀਂ?
ਬਹੁਤ ਹਟ ਜਾ।
ਠੰਡਾ ਕਰਦਾ? ਉਹਦੇ ਚੁੰਨੀ ਦੇਤੀ ਉੱਤੇ। ਠੰਡਾ ਕਰਦਾ ਗਾਇਸ।
ਸਰਿਆ ਬਹੁਤ ਬਹੁਤ ਹਟ ਜਾ ਬਾਪੂ ਜੀ।
ਆਪਾਂ
ਕੱਲ ਨੂੰ ਸਕੂਲ 'ਚ ਤਾਂ ਗਰਮੀ ਮਰੇਗਾ ਤੂੰ।
ਸਮਾਨ ਨੂੰ ਵੀ ਸੁਰਤ ਆ ਗਈ
ਸਕੂਲ 'ਚ ਵੀ ਏਸੀ ਲੱਗਿਆ ਹੋਇਆ।
ਹੈ ਵੀ ਸਮਾਨ ਨੂੰ ਵੀ ਸੁਰਤ ਆ ਗਈ ਉਹ ਵਿਚਾਰੇ ਨੂੰ ਸਾਡੇ।
ਕਲਾਸ 'ਚ ਠੰਡਾ ਕਰਦਾ।
ਆਹ ਕਮਰਾ ਤਾਂ ਊਂ ਸੋਚਦਾ ਹੋਣਾ ਵੀ ਆਹ ਹੁਣ ਜੰਨਤ ਆਈ ਹੈ। ਪਹਿਲਾਂ ਤਾਂ ਗਰਮੀ ਮਰੀ ਜਾਂਦੇ ਸੀ ਉਧਰ।
ਮੈਂ ਤਾਂ ਪਹਿਲਾਂ ਗਰਮੀ ਮਰੀ ਜਾਂਦਾ ਸੀਗਾ।
ਹੋਰ ਆਏ ਕਰ ਇਹ ਸਮਾਨ ਵੀ ਬਾਹਲਾ ਹੈ।
ਉਰੇ ਤਾਂ ਠੰਡ ਲੱਗਦੀ ਹੈ ਯਾਰ।
ਦੀ ਸਬਜ਼ੀ ਆ
ਆਲੂ ਪਕੌੜਾ।
ਪਤੌੜੇ,
ਜਵਾਕਾਂ ਦੀ ਡਿਮਾਂਡ।
ਬੱਚਿਆਂ ਦੀ ਫੇਵਰਟ ਆ ਆਲੂ ਕਾ ਪਕੌੜਾ। ਇਹਦਾ ਆਹ ਕਸਣ ਵਾਲਾ ਕੁੰਡਾ ਜਾਂ ਨਹੀਂ ਨਿਕਲ ਜੂਗਾ। ਮੈਂ ਧਾਰਾਂ ਕੱਢ ਕੇ ਲਿਆਵਾਂ ਹੈ ਕਿਵੇਂ?
ਕੱਢ ਲਿਆ ਦਿਨ ਦਿਨ ਮੈਂ ਛੱਡਦੀ ਨਹੀਂ ਕੱਟਾ।
ਚਲ ਜਵਾਕਾਂ ਨੂੰ ਆ ਜਾਂਦੇ, ਫਿਰ ਕੈਮਰਾ ਫੜ ਲੈਣਗੇ। ਕੱਢ ਲਿਆਉਂਦੀ। ਉਹ ਆ ਗਿਆ ਕੋਈ।
ਹਾਂ, ਚੱਲ।
ਬੇ ਹਣਸੀ ਤੂੰ ਤਾਂ
ਅਪਸੈਟ ਅਪਸੈਟ।
ਜਮੀ ਕਰਤਾ ਸਾਨੂੰ।
ਇਹ ਕਿੰਨੀ ਕਲੀਅਰਟੀ ਆਉਂਦੀ ਹੈ ਕੈਮਰੇ ਦੀ, ਹਨਾ?
ਹੂੰ
ਤੂੰ ਤਾਂ ਕਹਿੰਦਾ ਸੀ ਮੈਂ ਚਾਰ ਵਜੇ ਆ ਜੂ।
ਕਿੰਨੀ ਕਲੀਅਰਟੀ।
ਉਹ ਖੋਲ ਕੇ ਨਿਕਲ ਗਿਆ।
ਹਾਂ, ਇਹ ਕੀ ਗੱਲ?
ਇੱਕ ਮੁੰਡਾ ਆਇਆ ਸੀ, ਇੱਕ ਮੁੰਡਾ ਆਇਆ ਸੀ ਤਾਂ
ਕਿੰਨਾ ਸਾਫ ਸਾਫ ਮੂੰਹ ਹੁੰਦਾ ਹੈ ਨਾ।
ये सब फिल्टर का कमाल है। ਆ ਦੇਖ ਦੇਖ।
ਪਤਾ ਨਹੀਂ ਕਿ
ਹੂੰ।
ਕਹਿੰਦਾ ਮੇਰੇ ਨਾਲ
ਲਓ ਜੀ, ਇੱਕ ਅੱਜ ਇੱਕ ਏਸੀ ਲੱਗ ਗਿਆ ਆਪਣੇ,
ਬਈ ਤੁਸੀਂ ਕਹਿੰਦੇ ਸੀ ਚਾਰ ਵਜੇ ਆ ਜਾਂਗੇ, ਤੁਹਾਨੂੰ ਐ ਨੀ ਪਤਾ ਵੀ ਰਾਤ ਆ ਗਈ ਮੂਹਰੇ।
ਤੇ ਜਿਹੜਾ ਦੂਜਾ ਏਸੀ ਸੀ ਉਹ ਹੋ ਗਿਆ ਖਰਾਬ, ਪੋਪਟ ਹੋ ਗਿਆ।
ਕੰਮ ਹੁਣ ਇਹਦੇ ਕਿਹੜੇ ਦਾ ਟਾਈਮ ਦਿੱਤਾ ਹੁੰਦਾ ਜੀ।
ਤੇ ਚੱਲ
ਜਿਹੜਾ ਕੰਮ ਕਰਨ ਵਾਲਾ ਹਨਾ।
ਤੂੰ ਉਹ ਪਾ ਕੇ ਲੈ ਗਿਆ ਝੋਲਾ ਗਲ ਚ, ਉਹ ਚ ਚੜ ਜਾਂਦਾ।
ਡਰਦੇ ਤਾਂ ਤਾਂ ਸੀਗੇ ਵੀ ਚਲੋ ਵੀ ਸੌਖਾ ਕੀਤਾ ਸੀ।
ਉਹਨੇ ਮਿਲਦੇ ਸੀ, ਉਹਨੇ ਛੱਡ ਕੇ ਗਏ।
ਭਾਈ ਤੇ ਡਰਾ ਕੇ ਭਜਾਤਾ ਤੂੰ।
ਲਓ ਜੀ, ਆਪਾਂ ਕੱਢਦੇ ਆ ਧਾਰਾਂ।
ਦੂਜਾ ਹੈ। ਅੱਛਾ, ਦੂਜਾ ਭੇਜਿਆ ਉਹਨੇ।
ਤਾਰੀ ਓਏ,
ਹੰਸਾ ਹੈ, ਹੰਸਾ ਤਾਂ ਪਹਿਲਾਂ ਕੱਢਦੇ ਆ।
ਆ ਇਹਦੇ ਨਾਲ ਕੌਣ?
ਧਾਰਾਂ ਕੱਢ ਕੇ ਲਿਆਉਣੇ ਧਾਰਾਂ। ਓਏ,
ਨਹੀਂ,
ਅਸੀਂ ਆਏ ਆ ਜਿੰਦਾ ਲਵਾ ਕੇ,
ਕਿੱਧਰੋਂ ਆਏ ਹੋ?
ਗੈਸ ਹੈ ਤੇ ਏਸੀ ਆਪਣਾ ਲੀਕ ਹੋ ਰਿਹਾ।
ਜਿੰਦਾ ਲਵਾ ਕੇ ਦੁਕਾਨ ਦਾ।
ਤੁਮ ਆਏ ਧਾਰਾਂ ਕਢਾ ਕੇ ਲਿਆ ਮੇਰੇ ਨਾਲ। ਚੱਲ, ਧਾਰਾਂ ਕੱਢਣ ਚੱਲੇ ਜੀ ਆਪਾਂ। ਧਿਆਨ ਨਾਲ ਆਈ ਪੁੱਤ, ਡਿੱਗ ਨਾ ਜਾਈ। ਓਏ, ਮੱਝਾਂ ਕਿਵੇਂ ਰਿੰਗੀ ਜਾਂਦੀਆਂ ਨੇ। ਲਾਈਟਾਂ ਨਹੀਂ ਲਾਈਆਂ ਪਸ਼ੂਆਂ ਵਾਲੀਆਂ। ਆ ਬਾਲਟੀ ਫੜ ਲੈ, ਪਹਿਲਾਂ ਮੈਂ ਲਾਈਟਾਂ ਲਾਵਾਂ। ਮੱਝਾਂ ਵਾਲੇ ਘਰੇ ਆ ਗਏ ਜੀ ਆਪਾਂ, ਮੱਝਾਂ ਵਾਲੇ,
ਅੱਛਾ,
ਮੱਝਾਂ ਵਾਲੇ ਘਰੇ। ਓਏ, ਕਿਵੇਂ ਕਰਦੀਆਂ ਨੇ ਦੇਖ ਦੇਖ ਕੇ। ਵਾਹ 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 ਵਾਹ। ਪੱਖੇ ਚੱਲੀ ਜਾਂਦੇ ਓਏ? ਚੱਲੀ ਜਾਂਦੇ ਆ।
ਮਾਂ,
ਲੈ ਫੜ, ਮੈਂ ਆਹ ਛੱਡਦੀ ਆ ਕੱਟਾ ਕੁੱਟਾ।
ਕੱਟਾ ਕੁੱਟਾ
ਕੱਟੇ ਹੀ ਇੱਧਰ ਰੱਖ ਦੇ ਬਾਲਟੀ ਇੱਕ ਪਾਸੇ।
ਕੱਟਾ ਕੁੱਟਾ ਛੱਡ ਦਿਓ ਜੀ, ਕੱਟਾ ਕੁੱਟਾ ਛੱਡੋ।
ਲਓ ਜੀ, ਧਾਰਾਂ ਕੱਢ ਲਈ ਆਪਣੀਆਂ, ਦੋ ਮੱਝਾਂ ਦੀਆਂ ਧਾਰਾਂ ਨੇ।
ਲੋ ਜੀ, ਮੰਮੀ ਕੱਟਾ ਕੁੱਟ ਗਈ। ਮੰਮੀ, ਕੱਟਾ ਕੁੱਟਾ ਛੱਡੋ।
ਪਹਿਲਾਂ ਫੋੜਾ ਕਿੱਥੇ ਆ?
ਥੋੜਾ ਸੀ।
ਗੋਹਾ ਚਿੱਟੀ, ਗੋਹਾ, ਗੋਬਰ। ਹਾਂ,
ਸਾਰੀਆਂ ਦੇਖੀ ਜਾਂਦੀਆਂ ਤੁਹਾਡੇ ਵੱਲ। ਹੈਂ? ਹਾਂ।
ਤੇ ਰੋਟੀ ਜਾਊਗੀ?
ਹਾਂ।
ਮਸ਼ੀਨ ਲੱਗ ਗਈ।
ਤਰ ਖਾਓ,
ਤਰ ਖਾਓ। ਲਓ ਜੀ, ਆਪਣੇ ਲੱਗ ਗਈ।
ਸਲਾਦ ਖਾਓ, ਸਵਸਥ ਹੋ ਜਾਓ।
ਟਾਈਮ ਕਿੰਨਾ ਹੋ ਗਿਆ?
ਹੂੰ
ਟਾਈਮ ਕਿੰਨਾ ਹੋ ਗਿਆ?
ਦੇਖਿਆ ਹੀ ਨਹੀਂ ਮੈਂ ਟਾਈਮ।
ਉੱਨੀ ਉੱਨੀ ਬਵੰਜਾ, ਉੱਨੀ ਬਵੰਜਾ, ਅੱਠ ਵੱਜ ਗਏ, ਅੱਠ ਵੱਜ ਗਏ ਤੇ ਆਪਣੇ ਲੱਗ ਗਈ ਮਸ਼ੀਨ ਜੀ ਖੇਤ ਕਣਕ ਵੱਢਣ ਵਾਲੀ।
ਅੱਠ ਵੱਜ ਗਏ।
ਤੇ ਸਾਨੂੰ ਤਾਂ ਪਤਾ ਨਹੀਂ ਸੀ, ਅਚਾਨਕ ਅਚਾਨਕ ਲੱਗ ਗਈ। ਤੇ ਹੁਣ ਆਪਾਂ ਬਣਾਉਣੇ ਆ ਮਸ਼ੀਨ ਵਾਲਿਆਂ ਵਾਸਤੇ ਰੋਟੀ। ਸਬਜ਼ੀ ਆਪਾਂ ਬਣਾ ਲਈ ਆਲੂ ਪਕੌੜੇ ਦੀ, ਬਣਾਈ ਤਾਂ ਘਰ ਵਾਸਤੇ ਸੀ। ਕਿੰਨੇ ਬੰਦੇ ਹੈਗੇ?
ਤਿੰਨ ਤਾਂ ਮਸ਼ੀਨ ਵਾਲੇ ਹੋ ਗਏ,
ਹਾਂ,
ਤਿੰਨ ਆਪਣੇ ਘਰ ਦੇ।
ਛੇ ਬੰਦੇ।
ਦੀਪ ਕਿਹਨਾਂ ਦੇ ਭਾਈ ਭਰ ਕੇ ਜਾਂਦਾ।
ਇੱਕ ਟਿੱਡੇ ਦਾ ਭਰਾ।
ਹਨਾ ਕਿਰਪਾਲ?
ਹਾਂ,
ਹੂੰ।
ਲਾਈਟ ਤਾਂ ਲਾ ਲਾ, ਬਾਹਰਲੀ ਵੀ ਲਾ ਦੇ।
ਪਾਣੀ ਨਹੀਂ ਹੈਗਾ ਤਾਂ। ਹਾਂ,
ਪਾਣੀ ਹੈ ਨਹੀਂ।
ਪਤਾ ਨਹੀਂ, ਪਾਣੀ ਹੈ ਨਹੀਂ। ਉਹੀ ਕਹਿਣਾ ਉਹ।
ਹੈਗਾ।
ਟੰਕੀ ਚ ਵੀ ਮੈਨੂੰ ਲੱਗਦਾ ਖਤਮ ਹੋ ਗਈ।
ਉੱਤਮ ਦੀਆਂ ਵਰਦੀ ਦੀਆਂ ਇਹ ਬਾਹਾਂ ਨਾ ਪੂਰੀਆਂ ਬਾਹਾਂ ਨੇ, ਉਹ ਕਹਿੰਦਾ ਮੈਨੂੰ ਗਰਮੀ ਲੱਗਦੀ ਆ। ਅਸੀਂ ਐਂ ਕਰਦੇ ਹੁੰਦੇ ਆ, ਸਿਆਲ 'ਚ ਵਰਦੀ ਲੈਂਦੇ ਹੁੰਦੇ ਆ, ਫਿਰ ਨਾਲ ਤਾਂ ਉਹ ਘਸ ਜਾਂਦੀ ਹੈ ਗਰਮੀ ਤੱਕ, ਤੇ ਗਰਮੀ 'ਚ ਆ ਕੇ ਪੂਰੀਆਂ ਬਾਹਾਂ ਹੁੰਦੀਆਂ ਨੇ ਉਹਦੀਆਂ, ਗਰਮੀ 'ਚ ਆ ਕੇ ਉਹਦੀਆਂ ਬਾਹਾਂ ਜਿਹੜੀਆਂ ਹੁੰਦੀਆਂ ਨੇ ਆਪਾਂ ਵਰਦੀ ਦੀਆਂ ਸ਼ਰਟ ਦੀਆਂ ਕੱਟ ਦਿੰਦੇ ਹੁੰਦੇ ਆ, ਅੱਧੀਆਂ ਕਰ ਦਿੰਦੇ ਹੁੰਦੇ ਆ। ਦੋ ਸਾਲ ਚੱਲ ਜਾਂਦਾ ਵਧੀਆ।
ਪ੍ਰਦੀਪ ਖੇਤ ਵਗ ਗਿਆ।
ਉਹ ਪੈਂਚਰ ਲਵਾਈ।
ਅੱਛਾ, ਟਰਾਲੀ ਪੈਂਚਰ ਹੈ ਕਿ ਟਰੈਕਟਰ ਹੈ?
ਟਰੈਕਟਰ ਦੇ ਅਗਲੇ ਟਾਇਰ ਬੇਕਾਰ ਨੇ।
ਲਾ ਕੇ ਉਧਰ ਲੈ ਜਾਂਗੇ। ਤੇ ਆਪਣੀ ਖੇਤ ਦੀ ਰੋਟੀ ਆ ਜਿਹੜੀ ਉਹ ਆਪਾਂ ਬੰਨਤੀ। ਆਉਂਦਾ ਹੈਗਾ ਪ੍ਰਦੀਪ ਝੋਲ, ਕਹਿੰਦਾ ਟਿੱਡਾ ਹੈਗਾ ਉੱਥੇ, ਝੋਲਾ ਰੈਡੀ ਆ, ਰੋਟੀ ਸਾਰੇ ਬੰਦਿਆਂ ਦੀ ਬੰਨਤੀ।
ਤਾਂ ਹੈਗਾ ਤੇ ਮੁੰਡੇ ਦਾ ਤਾਂ ਪਤਾ ਹੀ ਹੈ।
ਉਹ ਨਹੀਂ ਲੱਗਣ ਦਿੰਦਾ ਕਹਿੰਦਾ।
ਹਾਂ, ਇਹ ਜੀ ਆ ਉਹ।
ਇੱਕ ਘੰਟੇ 'ਚ ਰੋਟੀ ਬੰਨਤੀ ਹਨਾ, ਇੱਕ ਘੰਟੇ ਤੋਂ ਵੀ ਘੱਟ ਲੱਗਿਆ ਹੋਊ ਨਾ।
ਹੂੰ। ਹੂੰ। ਉੱਤੋਂ ਨੂੰ ਰੋਟੀ ਦੇ ਦਿੰਦੀ।
ਦਿੰਨੀ ਆ, ਪਾ ਮੰਗੀ ਜਾਂਦਾ ਗਾ ਉਹ।